ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ।
ਅੱਜ ਗੁੱਲਗੜ੍ਹ ਡੇਰਿਆਂ ਦੇ ਵਿੱਚ ਲਖਬੀਰ ਸਿੰਘ ਨੇ ਇਕੱਠ ਕਰਾਇਆ ਸਾਡਾ ਸਾਰਿਆਂ ਦਾ, ਤੇ ਘੱਟੋ ਘੱਟ ਵੀ ਦਸ ਪਰਿਵਾਰ ਜਿਹੜੇ ਆ, ਪੰਦਰਾਂ, ਉਹ ਸਾਡੇ ਨਾਲ ਆਏ ਹਨ ਮੋਦੀ ਸਾਹਿਬ ਦੀਆਂ ਨੀਤੀਆਂ ਸੁਣ ਕੇ। ਤੇ ਜਿਹੜੇ ਕੰਮ ਇਹਨਾਂ ਦੇ ਰਹਿ ਗਏ, ਅਸੀਂ ਵਾਅਦਾ ਕਰਕੇ ਚੱਲੇ ਆ ਕਿ ਉਹ ਕੰਮ ਅਸੀਂ ਜ਼ਰੂਰ ਕਰਾਵਾਂਗੇ, ਕਿਉਂਕਿ ਸਮੁੰਦਰੀ ਸਾਹਿਬ ਬਹੁਤ ਵਧੀਆ ਤੇ ਪੜ੍ਹੇ ਲਿਖੇ ਇਨਸਾਨ ਨੇ। ਆਪਾਂ ਫੁੱਲ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਤੇ ਉਹਨਾਂ ਨੂੰ ਤਗੜੇ ਹੋ ਕੇ ਜਿਤਾਉਣਾ ਵਾ। ਕੋਈ ਵੀ ਕੰਮ ਇਹਨਾਂ ਦਾ ਜਿਹੜਾ ਉਹ ਨਹੀਂ ਰਹਿੰਦਾ, ਇਹ ਮੈਂ ਵਾਅਦਾ ਕਰਕੇ ਚੱਲਿਆ ਇਹਨਾਂ ਨਾਲ। ਬੋਲੇ ਸੋ ਨਿਹਾਲ।